ਏਅਰਇੰਡੀਆ ਦੀ ਫਲਾਈਟ ਨੂੰ ਬੰਬ ਦੀ ਧਮਕੀ ਮਿਲਣ ਤੋਂ ਬਾਅਦ ਯਾਤਰੀਆਂ ਦੇ ਵਿੱਚ ਹੜਕੰਪ ਮਚ ਗਿਆ ਤੇ ਇਸ ਫਲਾਈਟ ਨੂੰ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ ਹੈ। ਤੇ ਦੱਸ ਦਈਏ ਕਿ ਇਹ ਫਲਾਈਟ mumbai ਤੋਂ ਕੇਰਲ ਜਾ ਰਹੀ ਸੀ, ਜਦੋਂ ਕਿ ਇੱਕ ਇਸ ਨੂੰ ਸੂਚਨਾ ਮਿਲੀ ਹੈ, ਫਲਾਈਟ ਤੇ ਸੂਚਨਾ ਮਿਲਦੀ ਹੈ ਫਲਾਈਟ ਨੂੰ ਕਿ ਬੰਬ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਿ ਜਿਹੜਾ ਯਾਤਰੀਆਂ ਦੇ ਵਿੱਚ ਵੀ ਹੜਕੰਪ ਮਚ ਜਾਂਦਾ ਹੈ। ਤਾਂ ਉਸ ਤੋਂ ਬਾਅਦ ਇਸ ਨੂੰ thiruvananthapuram ਦੇ ਵਿੱਚ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਵਾਉਣੀ ਪਈ ਹੈ। ਦੱਸਦੇ ਕਿ 135 ਯਾਤਰੀ ਇਸ ਦੇ ਵਿੱਚ ਬੈਠੇ ਹੋਏ ਸੀਗੇ ਤੇ ਉਸ ਤੋਂ ਬਾਅਦ ਇਸ ਫਲਾਈਟ ਨੂੰ ਆਈਸੋਲੇਸ਼ਨ ਦੇ ਵਿੱਚ ਲੈ ਕੇ ਗਿਆ ਤੇ ਯਾਤਰੀ ਜਿਹੜੇ ਆ ਬਾਹਰ ਕੱਢੇ ਗਏ ਆ। ਦੱਸ ਦਈਏ ਕਿ thiruvananthapuram ਦੇ ਵਿੱਚ ਇਸ ਨੂੰ ਐਮਰਜੈਂਸੀ ਜਿਹੜੀ ਆ ਲੈਂਡਿੰਗ ਕਰਵਾਉਣੀ ਪਈ ਹੈ ਤੇ 135 ਯਾਤਰੀ ਇਸ ਦੇ ਵਿੱਚ ਸ਼ਾਮਲ ਸੀ। mumbai ਤੋਂ ਕੇਰਲ ਜਾ ਰਹੀ ਸੀਗੀ ਇਹ ਫਲਾਈਟ, mumbai ਤੋਂ ਕੇਰਲ ਜਾ ਰਹੀ ਸੀ, ਜਦੋਂ ਕਿ ਇਸ ਨੂੰ ਸੂਚਨਾ ਮਿਲੀ ਕਿ ਫਲਾਈਟ ਦੇ ਵਿੱਚ ਬੰਬ ਆ, ਉਸ ਤੋਂ ਬਾਅਦ ਹੜਕੰਪ ਮਚ ਗਿਆ ਤੇ ਹਫੜਾ ਦਫੜੀ ਦੇ ਵਿੱਚ ਇਸ ਨੂੰ ਏਅਰਪੋਰਟ ਤੇ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਾਉਣੀ ਪਈ ਹੈ ਤੇ ਯਾਤਰੀਆਂ ਨੂੰ ਬਾਹਰ ਕੱਢਿਆ ਗਿਆ ਹੈ। ਹਾਲਾਂਕਿ ਬੰਬ ਦੀ ਖਬਰ ਦੀ ਵਜ੍ਹਾ ਨਾਲ ਏਅਰਪੋਰਟ ਤੇ ਹਫੜਾ ਦਫੜੀ ਦਾ ਮਾਹੌਲ ਜ਼ਰੂਰ ਬਣ ਗਿਆ, ਪਰ ਇਸ ਤੋਂ ਕੋਈ ਵੀ ਨੁਕਸਾਨ ਨਹੀਂ ਹੋ ਸਕਿਆ ਤੇ ਉੱਥੇ ਹੀ ਹਫੜਾ ਦਫੜੀ ਦੇ ਵਿੱਚ ਮਾਹੌਲ ਜਿਹੜਾ, ਹਫੜਾ ਦਫੜੀ ਦਾ ਮਾਹੌਲ ਜਿਹੜਾ ਉਹ ਜ਼ਰੂਰ ਪੈਦਾ ਹੋ ਗਿਆ, ਪਰ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਵਾ ਦਿੱਤੀ ਗਈ ਹੈ ਤੇ ਆਈਸੋਲੇਸ਼ਨ ਦੇ ਵਿੱਚ ਫਲਾਈਟ ਨੂੰ ਰੱਖਿਆ ਗਿਆ ਤੇ ਯਾਤਰੀਆਂ ਨੂੰ ਬਾਹਰ ਜਿਹੜਾ ਕੱਢਿਆ ਗਿਆ। mumbai ਤੋਂ ਕੇਰਲ ਜਾ ਰਹੀ ਸੀਗੀ ਇਹ ਫਲਾਈਟ, 8 ਵਜੇ ਦੀ ਇਹ ਫਲਾਈਟ ਸੀਗੀ, ਜਦੋਂ ਇਸ ਫਲਾਈਟ ਨੂੰ ਸੂਚਨਾ ਮਿਲਦੀ ਹੈ ਕਿ ਇਸ ਦੇ ਵਿੱਚ ਬੰਬ ਦੀ ਧਮਕੀ ਜਿਹੜੀ ਆ ਦਿੱਤੀ ਗਈ ਆ ਤੇ ਉਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਆ। ਏਅਰਪੋਰਟ ਦੇ ਵੱਲੋਂ ਜਿਹੜੀ ਆ ਹੁਣ ਪੂਰੀ ਅਧਿਕਾਰੀਆਂ ਦੇ ਵੱਲੋਂ ਜਿਹੜੀ ਆ ਹਰ ਤਰ੍ਹਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਆ ਕਿ ਧਮਕੀ ਕਦੋਂ ਅਤੇ ਕਿੱਥੋਂ ਮਿਲੀ ਹੈ। ਉਸ ਤੋਂ ਬਾਅਦ ਦੱਸ ਦਈਏ ਕਿ ਯਾਤਰੀ ਜਿਹੜੇ ਉਹਨਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਸੀਗੀ, ਇੱਕ ਸਹਿਮ ਦਾ ਮਾਹੌਲ ਬਣ ਗਿਆ ਸੀ, ਪਰ ਯਾਤਰੀਆਂ ਨੂੰ ਸੁਰੱਖਿਅਤ ਜਿਹੜਾ ਬਾਹਰ ਕੱਢ ਲਿਆ ਗਿਆ ਤੇ ਬਾਕੀ ਜਿਹੜੀਆਂ ਫਲਾਈਟਾਂ ਉਹ ਵੀ ਇਸ ਤੋਂ ਸੁਰੱਖਿਅਤ ਨੇ, ਕਿਉਂਕਿ ਇਸ ਫਲਾਈਟ ਨੂੰ ਆਈਸੋਲੇਸ਼ਨ ਦੇ ਵਿੱਚ ਰੱਖਿਆ ਗਿਆ ਤਾਂ ਉੱਥੇ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ। ਵੱਡੇ ਅਧਿਕਾਰੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। 8 ਵਜੇ ਦੀ ਫਲਾਈਟ ਸੀ, ਜਦੋਂ ਕਿ ਸੂਚਨਾ ਮਿਲਦੀ ਹੈ ਕਿ ਫਲਾਈਟ ਦੇ ਵਿੱਚ ਬੰਬ ਹੈ, ਉਸ ਤੋਂ ਬਾਅਦ ਹਫੜਾ ਦਫੜੀ ਮਚ ਜਾਂਦੀ ਹੈ ਤੇ ਐਮਰਜੈਂਸੀ ਜਿਹੜੀ ਆ ਇਸ ਫਲਾਈਟ ਦੀ ਲੈਂਡਿੰਗ ਕਰਵਾਉਣੀ ਪਈ। ਏਅਰਇੰਡੀਆ ਦੀ ਫਲਾਈਟ ਨੂੰ ਬੰਬ ਦੀ ਧਮਕੀ ਮਿਲਣ ਤੋਂ ਬਾਅਦ ਯਾਤਰੀਆਂ ਦੇ ਵਿੱਚ ਹੜਕੰਪ ਮਚ ਗਿਆ ਤੇ ਇਸ ਫਲਾਈਟ ਨੂੰ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ ਹੈ। ਤੇ ਦੱਸ ਦਈਏ ਕਿ ਇਹ ਫਲਾਈਟ mumbai ਤੋਂ ਕੇਰਲ ਜਾ ਰਹੀ ਸੀ, ਜਦੋਂ ਕਿ ਇੱਕ ਇਸ ਨੂੰ ਸੂਚਨਾ ਮਿਲੀ ਹੈ, ਫਲਾਈਟ ਤੇ ਸੂਚਨਾ ਮਿਲਦੀ ਹੈ ਫਲਾਈਟ ਨੂੰ ਕਿ ਬੰਬ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਿ ਜਿਹੜਾ ਯਾਤਰੀਆਂ ਦੇ ਵਿੱਚ ਵੀ ਹੜਕੰਪ ਮਚ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਸ ਨੂੰ thiruvananthapuram ਦੇ ਵਿੱਚ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਵਾਉਣੀ ਪਈ ਹੈ। ਦੱਸਦੇ ਕਿ 135 ਯਾਤਰੀ ਇਸ ਦੇ ਵਿੱਚ ਬੈਠੇ ਹੋਏ ਸੀਗੇ ਤੇ ਉਸ ਤੋਂ ਬਾਅਦ ਇਸ ਨੂੰ ਇਸ ਫਲਾਈਟ ਨੂੰ ਆਈਸੋਲੇਸ਼ਨ ਦੇ ਵਿੱਚ ਲੈ ਕੇ ਗਿਆ ਤੇ ਯਾਤਰੀ ਜਿਹੜੇ ਆ ਬਾਹਰ ਕੱਢੇ ਗਏ ਆ। ਦੱਸ ਦਈਏ ਕਿ thiruvananthapuram ਦੇ ਵਿੱਚ ਇਸ ਨੂੰ ਐਮਰਜੈਂਸੀ ਜਿਹੜੀ ਆ ਲੈਂਡਿੰਗ ਕਰਵਾਉਣੀ ਪਈ ਹੈ ਤੇ 135 ਯਾਤਰੀ ਇਸ ਦੇ ਵਿੱਚ ਸ਼ਾਮਲ ਸੀ। mumbai ਤੋਂ ਕੇਰਲ ਜਾ ਰਹੀ ਸੀਗੀ ਇਹ ਫਲਾਈਟ, mumbai ਤੋਂ ਕੇਰਲ ਜਾ ਰਹੀ ਸੀ। ਜਦੋਂ ਕਿ ਇਸ ਨੂੰ ਸੂਚਨਾ ਮਿਲੀ ਕਿ ਫਲਾਈਟ ਦੇ ਵਿੱਚ ਬੰਬ ਆ, ਉਸ ਤੋਂ ਬਾਅਦ ਹੜਕੰਪ ਮਚ ਗਿਆ ਤੇ ਹਫੜਾ ਦਫੜੀ ਦੇ ਵਿੱਚ ਇਸ ਨੂੰ ਏਅਰਪੋਰਟ ਤੇ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਾਉਣੀ ਪਈ ਹੈ ਤੇ ਯਾਤਰੀਆਂ ਨੂੰ ਬਾਹਰ ਕੱਢਿਆ ਗਿਆ ਹੈ। ਹਾਲਾਂਕਿ ਬੰਬ ਦੀ ਖਬਰ ਦੀ ਵਜ੍ਹਾ ਨਾਲ ਏਅਰਪੋਰਟ ਤੇ ਹਫੜਾ ਦਫੜੀ ਦਾ ਮਾਹੌਲ ਜ਼ਰੂਰ ਬਣ ਗਿਆ, ਪਰ ਇਸ ਤੋਂ ਕੋਈ ਵੀ ਨੁਕਸਾਨ ਨਹੀਂ ਹੋ ਸਕਿਆ ਤੇ ਉੱਥੇ ਹੀ ਹਫੜਾ ਦਫੜੀ ਦੇ ਵਿੱਚ ਮਾਹੌਲ ਜਿਹੜਾ, ਹਫੜਾ ਦਫੜੀ ਦਾ ਮਾਹੌਲ ਜਿਹੜਾ ਉਹ ਜ਼ਰੂਰ ਪੈਦਾ ਹੋ ਗਿਆ, ਪਰ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਵਾ ਦਿੱਤੀ ਗਈ ਹੈ ਤੇ ਆਈਸੋਲੇਸ਼ਨ ਦੇ ਵਿੱਚ ਫਲਾਈਟ ਨੂੰ ਰੱਖਿਆ ਗਿਆ ਤੇ ਯਾਤਰੀਆਂ ਨੂੰ ਬਾਹਰ ਜਿਹੜਾ ਕੱਢਿਆ ਗਿਆ। mumbai ਤੋਂ ਕੇਰਲ ਜਾ ਰਹੀ ਸੀਗੀ ਇਹ ਫਲਾਈਟ, 8 ਵਜੇ ਦੀ ਇਹ ਫਲਾਈਟ ਸੀਗੀ। ਜਦੋਂ ਇਸ ਫਲਾਈਟ ਨੂੰ ਸੂਚਨਾ ਮਿਲਦੀ ਹੈ ਕਿ ਇਸ ਦੇ ਵਿੱਚ ਬੰਬ ਦੀ ਧਮਕੀ ਜਿਹੜੀ ਆ ਦਿੱਤੀ ਗਈ ਆ ਤੇ ਉਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਆ। ਏਅਰਪੋਰਟ ਦੇ ਵੱਲੋਂ ਜਿਹੜੀ ਆ ਹੁਣ ਪੂਰੀ ਅਧਿਕਾਰੀਆਂ ਦੇ ਵੱਲੋਂ ਜਿਹੜੀ ਆ ਹਰ ਤਰ੍ਹਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਆ ਕਿ ਧਮਕੀ ਕਦੋਂ ਅਤੇ ਕਿੱਥੋਂ ਮਿਲੀ ਹੈ। ਉਸ ਤੋਂ ਬਾਅਦ ਦੱਸ ਦਈਏ ਕਿ ਯਾਤਰੀ ਜਿਹੜੇ ਉਹਨਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਸੀਗੀ, ਇੱਕ ਸਹਿਮ ਦਾ ਮਾਹੌਲ ਬਣ ਗਿਆ ਸੀ, ਪਰ ਯਾਤਰੀਆਂ ਨੂੰ ਸੁਰੱਖਿਅਤ ਜਿਹੜਾ ਬਾਹਰ ਕੱਢ ਲਿਆ ਗਿਆ ਤੇ ਬਾਕੀ ਜਿਹੜੀਆਂ ਫਲਾਈਟਾਂ ਉਹ ਵੀ ਇਸ ਤੋਂ ਸੁਰੱਖਿਅਤ ਨੇ, ਕਿਉਂਕਿ ਇਸ ਫਲਾਈਟ ਨੂੰ ਆਈਸੋਲੇਸ਼ਨ ਦੇ ਵਿੱਚ ਰੱਖਿਆ ਗਿਆ ਤਾਂ ਉੱਥੇ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ। ਵੱਡੇ ਅਧਿਕਾਰੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। 8 ਵਜੇ ਦੀ ਫਲਾਈਟ ਸੀ, ਜਦੋਂ ਕਿ ਸੂਚਨਾ ਮਿਲਦੀ ਹੈ ਕਿ ਫਲਾਈਟ ਦੇ ਵਿੱਚ ਬੰਬ ਹੈ, ਉਸ ਤੋਂ ਬਾਅਦ ਹਫੜਾ ਦਫੜੀ ਮਚ ਜਾਂਦੀ ਹੈ ਤੇ ਐਮਰਜੈਂਸੀ ਜਿਹੜੀ ਆ ਇਸ ਫਲਾਈਟ ਦੀ ਲੈਂਡਿੰਗ ਕਰਵਾਉਣੀ ਪਈ। ਏਅਰਇੰਡੀਆ ਦੀ ਫਲਾਈਟ ਨੂੰ ਬੰਬ ਦੀ ਧਮਕੀ ਮਿਲਣ ਤੋਂ ਬਾਅਦ ਯਾਤਰੀਆਂ ਦੇ ਵਿੱਚ ਹੜਕੰਪ ਮਚ ਗਿਆ ਤੇ ਇਸ ਫਲਾਈਟ ਨੂੰ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ ਹੈ। ਤੇ ਦੱਸ ਦਈਏ ਕਿ ਇਹ ਫਲਾਈਟ mumbai ਤੋਂ ਕੇਰਲ ਜਾ ਰਹੀ ਸੀ, ਜਦੋਂ ਕਿ ਇੱਕ ਇਸ ਨੂੰ ਸੂਚਨਾ ਮਿਲੀ ਹੈ, ਫਲਾਈਟ ਦੇ ਸੂਚਨਾ ਮਿਲਦੀ ਹੈ ਫਲਾਈਟ ਨੂੰ ਕਿ ਬੰਬ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਿ ਜਿਹੜਾ ਯਾਤਰੀਆਂ ਦੇ ਵਿੱਚ ਵੀ ਹੜਕੰਪ ਮਚ ਜਾਂਦਾ ਹੈ। ਤਾਂ ਉਸ ਤੋਂ ਬਾਅਦ ਇਸ ਨੂੰ thiruvananthapuram ਦੇ ਵਿੱਚ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਵਾਉਣੀ ਪਈ ਹੈ। ਦੱਸ ਦਈਏ ਕਿ 135 ਯਾਤਰੀ ਇਸ ਦੇ ਵਿੱਚ ਬੈਠੇ ਹੋਏ ਸੀਗੇ ਤੇ ਉਸ ਤੋਂ ਬਾਅਦ ਇਸ ਫਲਾਈਟ ਨੂੰ ਆਈਸੋਲੇਸ਼ਨ ਦੇ ਵਿੱਚ ਲੈ ਕੇ ਗਿਆ ਤੇ ਯਾਤਰੀ ਜਿਹੜੇ ਆ ਬਾਹਰ ਕੱਢੇ ਗਏ ਆ। ਦੱਸ ਦਈਏ ਕਿ thiruvananthapuram ਦੇ ਵਿੱਚ ਇਸ ਨੂੰ ਐਮਰਜੈਂਸੀ ਜਿਹੜੀ ਆ ਲੈਂਡਿੰਗ ਕਰਵਾਉਣੀ ਪਈ ਹੈ ਤੇ 135 ਯਾਤਰੀ ਇਸ ਦੇ ਵਿੱਚ ਸ਼ਾਮਲ ਸੀ। mumbai ਤੋਂ ਕੇਰਲ ਜਾ ਰਹੀ ਸੀਗੀ ਇਹ ਫਲਾਈਟ, mumbai ਤੋਂ ਕੇਰਲ ਜਾ ਰਹੀ ਸੀ, ਜਦੋਂ ਕਿ ਇਸ ਨੂੰ ਸੂਚਨਾ ਮਿਲੀ ਕਿ ਫਲਾਈਟ ਦੇ ਵਿੱਚ ਬੰਬ ਆ, ਉਸ ਤੋਂ ਬਾਅਦ ਹੜਕੰਪ ਮਚ ਗਿਆ ਤੇ ਹਫੜਾ ਦਫੜੀ ਦੇ ਵਿੱਚ ਇਸ ਨੂੰ ਏਅਰਪੋਰਟ ਤੇ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਾਉਣੀ ਪਈ ਹੈ ਤੇ ਯਾਤਰੀਆਂ ਨੂੰ ਬਾਹਰ ਕੱਢਿਆ ਗਿਆ ਹੈ। ਹਾਲਾਂਕਿ ਬੰਬ ਦੀ ਖਬਰ ਦੀ ਵਜ੍ਹਾ ਨਾਲ ਏਅਰਪੋਰਟ ਤੇ ਹਫੜਾ ਦਫੜੀ ਦਾ ਮਾਹੌਲ ਜ਼ਰੂਰ ਬਣ ਗਿਆ, ਪਰ ਇਸ ਤੋਂ ਕੋਈ ਵੀ ਨੁਕਸਾਨ ਨਹੀਂ ਹੋ ਸਕਿਆ ਤੇ ਉੱਥੇ ਹੀ ਹਫੜਾ ਦਫੜੀ ਦੇ ਵਿੱਚ ਮਾਹੌਲ ਜਿਹੜਾ, ਹਫੜਾ ਦਫੜੀ ਦਾ ਮਾਹੌਲ ਜਿਹੜਾ ਉਹ ਜ਼ਰੂਰ ਪੈਦਾ ਹੋ ਗਿਆ, ਪਰ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਵਾ ਦਿੱਤੀ ਗਈ ਹੈ ਤੇ ਆਈਸੋਲੇਸ਼ਨ ਦੇ ਵਿੱਚ ਫਲਾਈਟ ਨੂੰ ਰੱਖਿਆ ਗਿਆ ਤੇ ਯਾਤਰੀਆਂ ਨੂੰ ਬਾਹਰ ਜਿਹੜਾ ਕੱਢਿਆ ਗਿਆ। mumbai ਤੋਂ ਕੇਰਲ ਜਾ ਰਹੀ ਸੀਗੀ ਇਹ ਫਲਾਈਟ। 8 ਵਜੇ ਦੀ ਇਹ ਫਲਾਈਟ ਸੀਗੀ, ਜਦੋਂ ਇਸ ਫਲਾਈਟ ਨੂੰ ਸੂਚਨਾ ਮਿਲਦੀ ਹੈ ਕਿ ਇਸ ਦੇ ਵਿੱਚ ਬੰਬ ਦੀ ਧਮਕੀ ਜਿਹੜੀ ਆ ਦਿੱਤੀ ਗਈ ਆ ਤੇ ਉਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਆ। ਏਅਰਪੋਰਟ ਦੇ ਵੱਲੋਂ ਜਿਹੜੀ ਆ ਹੁਣ ਪੂਰੀ ਅਧਿਕਾਰੀਆਂ ਦੇ ਵੱਲੋਂ ਜਿਹੜੀ ਆ ਹਰ ਤਰ੍ਹਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਆ ਕਿ ਧਮਕੀ ਕਦੋਂ ਅਤੇ ਕਿੱਥੋਂ ਮਿਲੀ ਹੈ। ਉਸ ਤੋਂ ਬਾਅਦ ਦੱਸ ਦਈਏ ਕਿ ਯਾਤਰੀ ਜਿਹੜੇ ਉਹਨਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਸੀਗੀ, ਇੱਕ ਸਹਿਮ ਦਾ ਮਾਹੌਲ ਬਣ ਗਿਆ ਸੀ, ਪਰ ਯਾਤਰੀਆਂ ਨੂੰ ਸੁਰੱਖਿਅਤ ਜਿਹੜਾ ਬਾਹਰ ਕੱਢ ਲਿਆ ਗਿਆ ਤੇ ਬਾਕੀ ਜਿਹੜੀਆਂ ਫਲਾਈਟਾਂ ਉਹ ਵੀ ਇਸ ਤੋਂ ਸੁਰੱਖਿਅਤ ਨੇ, ਕਿਉਂਕਿ ਇਸ ਫਲਾਈਟ ਨੂੰ ਆਈਸੋਲੇਸ਼ਨ ਦੇ ਵਿੱਚ ਰੱਖਿਆ ਗਿਆ ਤਾਂ ਉੱਥੇ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ। ਵੱਡੇ ਅਧਿਕਾਰੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। 8 ਵਜੇ ਦੀ ਫਲਾਈਟ ਸੀ, ਜਦੋਂ ਕਿ ਸੂਚਨਾ ਮਿਲਦੀ ਹੈ ਕਿ ਫਲਾਈਟ ਦੇ ਵਿੱਚ ਬੰਬ ਹੈ, ਉਸ ਤੋਂ ਬਾਅਦ ਹਫੜਾ ਦਫੜੀ ਮਚ ਜਾਂਦੀ ਹੈ ਤੇ ਐਮਰਜੈਂਸੀ ਜਿਹੜੀ ਆ ਇਸ ਫਲਾਈਟ ਦੀ ਲੈਂਡਿੰਗ ਕਰਵਾਉਣੀ ਪਈ। ਏਅਰਇੰਡੀਆ ਦੀ ਫਲਾਈਟ ਨੂੰ ਬੰਬ ਦੀ ਧਮਕੀ ਮਿਲਣ ਤੋਂ ਬਾਅਦ ਯਾਤਰੀਆਂ ਦੇ ਵਿੱਚ ਹੜਕੰਪ ਮਚ ਗਿਆ ਤੇ ਇਸ ਫਲਾਈਟ ਨੂੰ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ ਹੈ। ਤੇ ਦੱਸਦੀ ਕਿ ਇਹ ਫਲਾਈਟ mumbai ਤੋਂ ਕੇਰਲ ਜਾ ਰਹੀ ਸੀ, ਜਦੋਂ ਕਿ ਇੱਕ ਇਸ ਨੂੰ ਸੂਚਨਾ ਮਿਲੀ ਹੈ, ਫਲਾਈਟ ਦੇ ਸੂਚਨਾ ਮਿਲਦੀ ਹੈ ਫਲਾਈਟ ਨੂੰ ਕਿ ਬੰਬ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਿ ਜਿਹੜਾ ਯਾਤਰੀਆਂ ਦੇ ਵਿੱਚ ਵੀ ਹੜਕੰਪ ਮਚ ਜਾਂਦਾ ਹੈ। ਤਾਂ ਉਸ ਤੋਂ ਬਾਅਦ ਇਸ ਨੂੰ thiruvananthapuram ਦੇ ਵਿੱਚ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਵਾਉਣੀ ਪਈ ਹੈ। ਦੱਸਦੇ ਕਿ 135 ਯਾਤਰੀ ਇਸ ਦੇ ਵਿੱਚ ਬੈਠੇ ਹੋਏ ਸੀਗੇ ਤੇ ਉਸ ਤੋਂ ਬਾਅਦ ਇਸ ਫਲਾਈਟ ਨੂੰ ਆਈਸੋਲੇਸ਼ਨ ਦੇ ਵਿੱਚ ਲੈ ਕੇ ਗਿਆ ਤੇ ਯਾਤਰੀ ਜਿਹੜੇ ਆ ਬਾਹਰ ਕੱਢੇ ਗਏ ਆ। ਦੱਸ ਦਈਏ ਕਿ thiruvananthapuram ਦੇ ਵਿੱਚ ਇਸ ਨੂੰ ਐਮਰਜੈਂਸੀ ਜਿਹੜੀ ਆ ਲੈਂਡਿੰਗ ਕਰਵਾਉਣੀ ਪਈ ਹੈ ਤੇ 135 ਯਾਤਰੀ ਇਸ ਦੇ ਵਿੱਚ ਸ਼ਾਮਲ ਸੀ। mumbai ਤੋਂ ਕੇਰਲ ਜਾ ਰਹੀ ਸੀਗੀ ਇਹ ਫਲਾਈਟ, mumbai ਤੋਂ ਕੇਰਲ ਜਾ ਰਹੀ ਸੀ, ਜਦੋਂ ਕਿ ਇਸ ਨੂੰ ਸੂਚਨਾ ਮਿਲੀ ਕਿ ਫਲਾਈਟ ਦੇ ਵਿੱਚ ਬੰਬ ਆ, ਉਸ ਤੋਂ ਬਾਅਦ ਹੜਕੰਪ ਮਚ ਗਿਆ ਤੇ ਹਫੜਾ ਦਫੜੀ ਦੇ ਵਿੱਚ ਇਸ ਨੂੰ ਏਅਰਪੋਰਟ ਤੇ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਾਉਣੀ ਪਈ ਹੈ ਤੇ ਯਾਤਰੀਆਂ ਨੂੰ ਬਾਹਰ ਕੱਢਿਆ ਗਿਆ ਹੈ। ਹਾਲਾਂਕਿ ਬੰਬ ਦੀ ਖਬਰ ਦੀ ਵਜ੍ਹਾ ਨਾਲ ਏਅਰਪੋਰਟ ਤੇ ਹਫੜਾ ਦਫੜੀ ਦਾ ਮਾਹੌਲ ਜ਼ਰੂਰ ਬਣ ਗਿਆ, ਪਰ ਇਸ ਤੋਂ ਕੋਈ ਵੀ ਨੁਕਸਾਨ ਨਹੀਂ ਹੋ ਸਕਿਆ ਤੇ ਉੱਥੇ ਹੀ ਹਫੜਾ ਦਫੜੀ ਦੇ ਵਿੱਚ ਮਾਹੌਲ ਜਿਹੜਾ, ਹਫੜਾ ਦਫੜੀ ਦਾ ਮਾਹੌਲ ਜਿਹੜਾ ਉਹ ਜ਼ਰੂਰ ਪੈਦਾ ਹੋ ਗਿਆ, ਪਰ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਵਾ ਦਿੱਤੀ ਗਈ ਹੈ ਤੇ ਆਈਸੋਲੇਸ਼ਨ ਦੇ ਵਿੱਚ ਫਲਾਈਟ ਨੂੰ ਰੱਖਿਆ ਗਿਆ ਤੇ ਯਾਤਰੀਆਂ ਨੂੰ ਬਾਹਰ ਜਿਹੜਾ ਕੱਢਿਆ ਗਿਆ। mumbai ਤੋਂ ਕੇਰਲ ਜਾ ਰਹੀ ਸੀਗੀ ਇਹ ਫਲਾਈਟ। 8 ਵਜੇ ਦੀ ਇਹ ਫਲਾਈਟ ਸੀਗੀ, ਜਦੋਂ ਇਸ ਫਲਾਈਟ ਨੂੰ ਸੂਚਨਾ ਮਿਲਦੀ ਹੈ ਕਿ ਇਸ ਦੇ ਵਿੱਚ ਬੰਬ ਦੀ ਧਮਕੀ ਜਿਹੜੀ ਆ ਦਿੱਤੀ ਗਈ ਆ ਤੇ ਉਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਆ। ਏਅਰਪੋਰਟ ਦੇ ਵੱਲੋਂ ਜਿਹੜੀ ਆ ਹੁਣ ਪੂਰੀ ਅਧਿਕਾਰੀਆਂ ਦੇ ਵੱਲੋਂ ਜਿਹੜੀ ਆ ਹਰ ਤਰ੍ਹਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਆ ਕਿ ਧਮਕੀ ਕਦੋਂ ਅਤੇ ਕਿੱਥੋਂ ਮਿਲੀ ਹੈ। ਉਸ ਤੋਂ ਬਾਅਦ ਦੱਸ ਦਈਏ ਕਿ ਯਾਤਰੀ ਜਿਹੜੇ ਉਹਨਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਸੀਗੀ, ਇੱਕ ਸਹਿਮ ਦਾ ਮਾਹੌਲ ਬਣ ਗਿਆ ਸੀ, ਪਰ ਯਾਤਰੀਆਂ ਨੂੰ ਸੁਰੱਖਿਅਤ ਜਿਹੜਾ ਬਾਹਰ ਕੱਢ ਲਿਆ ਗਿਆ ਤੇ ਬਾਕੀ ਜਿਹੜੀਆਂ ਬਾਕੀ ਜਿਹੜੀਆਂ ਫਲਾਈਟ ਆ ਉਹ ਵੀ ਇਸ ਤੋਂ ਸੁਰੱਖਿਅਤ ਨੇ, ਕਿਉਂਕਿ ਇਸ ਫਲਾਈਟ ਨੂੰ ਆਈਸੋਲੇਸ਼ਨ ਦੇ ਵਿੱਚ ਰੱਖਿਆ ਗਿਆ ਹੈ ਤਾਂ ਉੱਥੇ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ। ਵੱਡੇ ਅਧਿਕਾਰੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। 8 ਵਜੇ ਦੀ ਫਲਾਈਟ ਸੀ, ਜਦੋਂ ਕਿ ਸੂਚਨਾ ਮਿਲਦੀ ਹੈ ਕਿ ਫਲਾਈਟ ਦੇ ਵਿੱਚ ਬੰਬ ਹੈ, ਉਸ ਤੋਂ ਬਾਅਦ ਹਫੜਾ ਦਫੜੀ ਮਚ ਜਾਂਦੀ ਹੈ ਤੇ ਐਮਰਜੈਂਸੀ ਜਿਹੜੀ ਆ ਇਸ ਫਲਾਈਟ ਦੀ ਲੈਂਡਿੰਗ ਕਰਵਾਉਣੀ ਪਈ। ਏਅਰਇੰਡੀਆ ਦੀ ਫਲਾਈਟ ਨੂੰ ਬੰਬ ਦੀ ਧਮਕੀ ਮਿਲਣ ਤੋਂ ਬਾਅਦ ਯਾਤਰੀਆਂ ਦੇ ਵਿੱਚ ਹੜਕੰਪ ਮਚ ਗਿਆ ਤੇ ਇਸ ਫਲਾਈਟ ਨੂੰ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ ਹੈ। ਤੇ ਦੱਸਦੀ ਕਿ ਇਹ ਫਲਾਈਟ mumbai ਤੋਂ ਕੇਰਲ ਜਾ ਰਹੀ ਸੀ, ਜਦੋਂ ਕਿ ਇੱਕ ਇਸ ਨੂੰ ਸੂਚਨਾ ਮਿਲੀ ਹੈ, ਫਲਾਈਟ ਦੇ ਸੂਚਨਾ ਮਿਲਦੀ ਹੈ ਫਲਾਈਟ ਨੂੰ ਕਿ ਬੰਬ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਿ ਜਿਹੜਾ ਯਾਤਰੀਆਂ ਦੇ ਵਿੱਚ ਵੀ ਹੜਕੰਪ ਮਚ ਜਾਂਦਾ ਹੈ। ਤਾਂ ਉਸ ਤੋਂ ਬਾਅਦ ਇਸ ਨੂੰ thiruvananthapuram ਦੇ ਵਿੱਚ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਵਾਉਣੀ ਪਈ ਹੈ। ਦੱਸਦੇ ਕਿ 135 ਯਾਤਰੀ ਇਸ ਦੇ ਵਿੱਚ ਬੈਠੇ ਹੋਏ ਸੀਗੇ ਤੇ ਉਸ ਤੋਂ ਬਾਅਦ ਇਸ ਫਲਾਈਟ ਨੂੰ ਆਈਸੋਲੇਸ਼ਨ ਦੇ ਵਿੱਚ ਲੈ ਕੇ ਗਿਆ ਤੇ ਯਾਤਰੀ ਜਿਹੜੇ ਆ ਬਾਹਰ ਕੱਢੇ ਗਏ ਆ। ਦੱਸ ਦਈਏ ਕਿ thiruvananthapuram ਦੇ ਵਿੱਚ ਇਸ ਨੂੰ ਐਮਰਜੈਂਸੀ ਜਿਹੜੀ ਆ ਲੈਂਡਿੰਗ ਕਰਵਾਉਣੀ ਪਈ ਹੈ ਤੇ 135 ਯਾਤਰੀ ਇਸ ਦੇ ਵਿੱਚ ਸ਼ਾਮਲ ਸੀ। mumbai ਤੋਂ ਕੇਰਲ ਜਾ ਰਹੀ ਸੀਗੀ ਇਹ ਫਲਾਈਟ, mumbai ਤੋਂ ਕੇਰਲ ਜਾ ਰਹੀ ਸੀ, ਜਦੋਂ ਕਿ ਇਸ ਨੂੰ ਸੂਚਨਾ ਮਿਲੀ ਕਿ ਫਲਾਈਟ ਦੇ ਵਿੱਚ ਬੰਬ ਆ, ਉਸ ਤੋਂ ਬਾਅਦ ਹੜਕੰਪ ਮਚ ਗਿਆ ਤੇ ਹਫੜਾ ਦਫੜੀ ਦੇ ਵਿੱਚ ਇਸ ਨੂੰ ਏਅਰਪੋਰਟ ਤੇ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਾਉਣੀ ਪਈ ਹੈ। ਤੇ ਯਾਤਰੀਆਂ ਏਅਰਇੰਡੀਆ ਦੀ ਫਲਾਈਟ ਨੂੰ ਬੰਬ ਦੀ ਧਮਕੀ ਮਿਲਣ ਤੋਂ ਬਾਅਦ ਯਾਤਰੀਆਂ ਦੇ ਵਿੱਚ ਹੜਕੰਪ ਮਚ ਗਿਆ ਤੇ ਇਸ ਫਲਾਈਟ ਨੂੰ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ ਹੈ। ਤੇ ਦੱਸਦੀ ਕਿ ਇਹ ਫਲਾਈਟ mumbai ਤੋਂ ਕੇਰਲ ਜਾ ਰਹੀ ਸੀ, ਜਦੋਂ ਕਿ ਇੱਕ ਇਸ ਨੂੰ ਸੂਚਨਾ ਮਿਲੀ ਹੈ, ਫਲਾਈਟ ਦੇ ਸੂਚਨਾ ਮਿਲਦੀ ਹੈ ਫਲਾਈਟ ਨੂੰ ਕਿ ਬੰਬ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਿ ਜਿਹੜਾ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਯਾਤਰੀਆਂ ਦੇ ਵਿੱਚ ਵੀ ਹੜਕੰਪ ਮਚ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਸ ਨੂੰ thiruvananthapuram ਦੇ ਵਿੱਚ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਵਾਉਣੀ ਪਈ ਹੈ। ਦੱਸਦੇ ਕਿ 135 ਯਾਤਰੀ ਇਸ ਦੇ ਵਿੱਚ ਬੈਠੇ ਹੋਏ ਸੀਗੇ ਤੇ ਉਸ ਤੋਂ ਬਾਅਦ ਇਸ ਫਲਾਈਟ ਨੂੰ ਆਈਸੋਲੇਸ਼ਨ ਦੇ ਵਿੱਚ ਲੈ ਕੇ ਗਿਆ ਤੇ ਯਾਤਰੀ ਜਿਹੜੇ ਆ ਬਾਹਰ ਕੱਢੇ ਗਏ ਆ। ਦੱਸ ਦਈਏ ਕਿ thiruvananthapuram ਦੇ ਵਿੱਚ ਇਸ ਨੂੰ ਐਮਰਜੈਂਸੀ ਜਿਹੜੀ ਆ ਲੈਂਡਿੰਗ ਕਰਵਾਉਣੀ ਪਈ ਹੈ ਤੇ 135 ਯਾਤਰੀ ਇਸ ਦੇ ਵਿੱਚ ਸ਼ਾਮਲ ਸੀ। mumbai ਤੋਂ ਕੇਰਲ ਜਾ ਰਹੇ ਸੀਗੀ ਇਹ ਫਲਾਈਟ, mumbai ਤੋਂ ਕੇਰਲ ਜਾ ਰਹੀ ਸੀ ਜਦੋਂ ਕਿ ਇਸ ਨੂੰ ਸੂਚਨਾ ਮਿਲੀ ਕਿ ਫਲਾਈਟ ਦੇ ਵਿੱਚ ਬੰਬ ਆ। ਉਸ ਤੋਂ ਬਾਅਦ ਹੜਕੰਪ ਮਚ ਗਿਆ ਤੇ ਹਫੜਾ ਦਫੜੀ ਦੇ ਵਿੱਚ ਇਸ ਨੂੰ ਏਅਰਪੋਰਟ ਤੇ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਾਉਣੀ ਪਈ ਹੈ ਤੇ ਯਾਤਰੀਆਂ ਨੂੰ ਬਾਹਰ ਕੱਢਿਆ ਗਿਆ ਹੈ। ਹਾਲਾਂਕਿ ਬੰਬ ਦੀ ਖਬਰ ਦੀ ਵਜ੍ਹਾ ਨਾਲ ਏਅਰਪੋਰਟ ਤੇ ਹਫੜਾ ਦਫੜੀ ਦਾ ਮਾਹੌਲ ਜ਼ਰੂਰ ਬਣ ਗਿਆ, ਪਰ ਇਸ ਤੋਂ ਕੋਈ ਵੀ ਨੁਕਸਾਨ ਨਹੀਂ ਹੋ ਸਕਿਆ ਤੇ ਉੱਥੇ ਹੀ ਹਫੜਾ ਦਫੜੀ ਦੇ ਵਿੱਚ ਮਾਹੌਲ ਜਿਹੜਾ, ਹਫੜਾ ਦਫੜੀ ਦਾ ਮਾਹੌਲ ਜਿਹੜਾ ਉਹ ਜ਼ਰੂਰ ਪੈਦਾ ਹੋ ਗਿਆ, ਪਰ ਐਮਰਜੈਂਸੀ ਜਿਹੜੀ ਆ ਉਹ ਲੈਂਡਿੰਗ ਕਰਵਾ ਦਿੱਤੀ ਗਈ ਹੈ ਤੇ ਆਈਸੋਲੇਸ਼ਨ ਦੇ ਵਿੱਚ ਫਲਾਈਟ ਨੂੰ ਰੱਖਿਆ ਗਿਆ ਤੇ ਯਾਤਰੀਆਂ ਨੂੰ ਬਾਹਰ ਜਿਹੜਾ ਕੱਢਿਆ ਗਿਆ। mumbai ਤੋਂ ਕੇਰਲ ਜਾ ਰਹੀ ਸੀਗੀ ਇਹ ਫਲਾਈਟ, 8 ਵਜੇ ਦੀ ਇਹ ਫਲਾਈਟ ਸੀਗੀ ਜਦੋਂ ਇਸ ਫਲਾਈਟ ਨੂੰ ਸੂਚਨਾ ਮਿਲਦੀ ਹੈ ਕਿ ਇਸ ਦੇ ਵਿੱਚ ਬੰਬ ਦੀ ਧਮਕੀ ਜਿਹੜੀ ਆ ਦਿੱਤੀ ਗਈ ਆ ਤੇ ਉਸ ਤੋਂ ਬਾਅਦ ਹਫੜਾ ਦਫੜੀ ਮਚ ਗਈ ਆ। ਏਅਰਪੋਰਟ ਦੇ ਵੱਲੋਂ ਜਿਹੜੀ ਆ ਹੁਣ ਪੂਰੀ ਅਧਿਕਾਰੀਆਂ ਦੇ ਵੱਲੋਂ ਜਿਹੜੀ ਆ ਹਰ ਤਰ੍ਹਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਆ ਕਿ ਧਮਕੀ ਕਦੋਂ ਅਤੇ ਕਿੱਥੋਂ ਮਿਲੀ ਹੈ। ਉਸ ਤੋਂ ਬਾਅਦ ਦੱਸ ਦਈਏ ਕਿ ਯਾਤਰੀ ਜਿਹੜੇ ਉਹਨਾਂ ਦੇ ਵਿੱਚ ਹਫੜਾ ਦਫੜੀ ਮਚ ਗਈ ਸੀਗੀ, ਇੱਕ ਸਹਿਮ ਦਾ ਮਾਹੌਲ ਬਣ ਗਿਆ ਸੀ, ਪਰ ਯਾਤਰੀਆਂ ਨੂੰ ਸੁਰੱਖਿਅਤ ਜਿਹੜਾ ਬਾਹਰ ਕੱਢ ਲਿਆ ਗਿਆ ਤੇ ਬਾਕੀ ਜਿਹੜੀਆਂ ਫਲਾਈਟਾਂ ਉਹ ਵੀ ਇਸ ਤੋਂ ਸੁਰੱਖਿਅਤ ਨੇ ਕਿਉਂਕਿ ਇਸ ਫਲਾਈਟ ਨੂੰ ਆਈਸੋਲੇਸ਼ਨ ਦੇ ਵਿੱਚ ਰੱਖਿਆ ਗਿਆ ਤਾਂ ਉੱਥੇ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ। ਵੱਡੇ ਅਧਿਕਾਰੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। 8 ਵਜੇ ਦੀ ਫਲਾਈਟ ਸੀ ਜਦੋਂ ਕਿ ਸੂਚਨਾ ਮਿਲਦੀ ਹੈ ਕਿ ਫਲਾਈਟ ਦੇ ਵਿੱਚ ਬੰਬ ਹੈ, ਉਸ ਤੋਂ ਬਾਅਦ ਹਫੜਾ ਦਫੜੀ ਮਚ ਜਾਂਦੀ।